Dhruv Rathi ਨੂੰ ਸਾਰੇ ਜਾਣਦੇ ਆ, ਉਹ ਆਪਣੇ ਫੈਕਟਸ ਦੇ ਨਾਲ ਵੀਡੀਓ ਬਣਾਉਂਦੇ ਆ। ਉਹਨਾਂ ਦੇ ਵੀਡੀਓ ਜਿਹੜੇ ਆ ਉਹ ਮਿਲੀਅਨਸ ਦੇ ਵਿੱਚ ਲੋਕ ਦੇਖਦੇ ਆ ਔਰ ਜਿਹੜੇ ਲੋਕ ਉਹਨਾਂ ਨੂੰ ਫੋਲੋ ਕਰਦੇ ਆ ਉਹ ਉਹਨਾਂ ਦੇ ਫੈਕਟਸ ਤੋਂ ਜਿਹੜੇ ਪ੍ਰਭਾਵਿਤ ਵੀ ਹੁੰਦੇ ਆ, ਕਿਉਂਕਿ ਉਹਨਾਂ ਦਾ ਕੋਈ ਵੀ ਜਿਹੜਾ ਵੀਡੀਓ ਆ ਉਹ ਬਿਨਾਂ ਫੈਕਟਸ ਤੋਂ ਹੁੰਦਾ ਨਹੀਂ। Dhruv Rathi ਜਿੰਨੇ ਵੀ ਵੀਡੀਓ ਬਣਾਉਂਦਾ ਉਹ ਸਾਰੇ ਫੈਕਟਸ ਬੇਸਡ ਹੁੰਦੇ ਆ, ਉਹਨਾਂ ਕੋਲ ਪੂਰੇ ਤਰਕ ਜਿਹੜੇ ਆ ਮੌਜੂਦ ਹੁੰਦੇ ਆ ਜੋ ਉਹ ਗੱਲ ਆਪਣੇ ਵੀਡੀਓ ਦੇ ਵਿੱਚ ਪੇਸ਼ ਕਰਦੇ ਆ। ਬਹੁਤ ਅੱਛੀ ਫੈਨ ਫੋਲੋਇੰਗ ਆ YouTube ਦੇ ਉੱਤੇ, ਮਿਲੀਅਨਸ ਦੇ ਵਿੱਚ ਵੀਡੀਓ ਜਾਂਦੇ ਆ। Dhruv Rathi ਨੇ 22 ਫਰਵਰੀ ਨੂੰ ਇੱਕ ਵੀਡੀਓ ਜਦੋਂ ਰਿਲੀਜ਼ ਕੀਤਾ, ਜਿਹੜਾ ਵੀਡੀਓ ਇਹ ਸੀਗਾ ਭਾਰਤ ਦੇ ਪ੍ਰਧਾਨ ਮੰਤਰੀ ਕਹਿ ਲਈਏ, ਭਾਰਤ ਦਾ ਲੋਕਤੰਤਰ ਕਹਿ ਲਈਏ, ਭਾਰਤ ਦੀ ਸਰਕਾਰ ਕਹਿ ਲਈਏ, ਇਹਦੇ ਖਿਲਾਫ ਸੀ। ਇਸ ਵੀਡੀਓ ਦਾ ਟਾਈਟਲ ਵੀ ਜਿਹੜਾ ਸੀਗਾ ਇਹ ਸੀਗਾ ਡਿਕਟੇਟਰਸ਼ਿਪ। ਇਹਨਾਂ ਨੇ ਇਸ ਵੀਡੀਓ ਦੇ ਵਿੱਚ ਨਾ ਪੂਰਾ ਬਿਆਨ ਕੀਤਾ ਕਿ ਭਾਰਤ ਦੇ ਵਿੱਚ ਇਸ ਵੇਲੇ ਡਿਕਟੇਟਰਸ਼ਿਪ ਕਿਵੇਂ ਹਾਵੀ ਹੋ ਰਹੀ ਹੈ। ਹਾਲਾਂਕਿ ਭਾਰਤ ਇੱਕ ਲੋਕਤੰਤਰ ਦੇਸ਼ ਹੈ, ਮਦਰ ਆਫ ਡੈਮੋਕ੍ਰੇਸੀ ਵੀ ਕਿਹਾ ਜਾਂਦਾ, ਪਰ ਉਹਦੇ ਬਾਵਜੂਦ ਕਿਵੇਂ ਜਿਹੜਾ ਇਹ ਤਾਨਾਸ਼ਾਹ ਰਾਜ ਜਿਹੜਾ ਹੌਲੀ-ਹੌਲੀ ਸਥਾਪਿਤ ਹੋ ਰਿਹਾ, ਕਿਵੇਂ ਹਾਕਮ ਸਰਕਾਰਾਂ ਜਿਹੜੀਆਂ ਨੇ ਉਹ ਗੁੱਟ ਮਰੋੜਦੀਆਂ ਨੇ ਛੋਟੀਆਂ ਸਰਕਾਰਾਂ ਦਾ, ਜਾਂ ਉਹਨਾਂ ਚੰਗੇ ਅਫਸਰਾਂ ਦਾ, ਜਾਂ ਉਹਨਾਂ ਚੰਗੇ ਲੋਕਾਂ ਦਾ ਜਿਹੜਾ ਸਮਾਜ ਪ੍ਰਤੀ ਕੁਝ ਕਰਨਾ ਚਾਹੁੰਦੇ ਆ, ਸਮਾਜ ਦੇ ਵਿੱਚ ਕੋਈ ਜਿਹੜਾ ਬਦਲਾਅ ਲਿਆਉਣਾ ਚਾਹੁੰਦੇ ਆ, ਪਰ ਸਰਕਾਰ ਇਹ ਚਾਹੁੰਦੀ ਨਹੀਂ। ਇਹ ਸਾਰਾ ਜਿਹੜਾ ਵੀਡੀਓ ਸੀਗਾ ਇਹਦੇ ਵਿੱਚ ਕੇਵਲ ਤੇ ਕੇਵਲ ਇਹੀ ਗੱਲਾਂ ਕੀਤੀਆਂ ਗਈਆਂ ਔਰ ਨਾਲ ਦੀ ਨਾਲ ਤਰਕ ਵੀ ਦਿੱਤੇ ਗਏ ਕਿ ਇਸ ਵੇਲੇ ਇਦਾਂ ਹੋਇਆ, ਇਸ ਵੇਲੇ ਇਦਾਂ ਹੋਇਆ, ਇਦਾਂ ਹੋਇਆ, ਇਦਾਂ ਹੋਇਆ। ਔਰ ਸਾਰਿਆਂ ਨੇ ਇਸ ਚੀਜ਼ ਦੇ ਗਵਾਹ ਵੀ ਨੇ, ਇਸ ਚੀਜ਼ ਨੂੰ ਅੱਖਾਂ ਸਾਹਮਣੇ ਦੇਖਿਆ ਵੀ ਆ, ਚਸ਼ਮਦੀਦ ਵੀ ਆ ਕਿ ਕਿਵੇਂ ਜਦੋਂ 2014 ਦੇ ਵਿੱਚ ਭਾਜਪਾ ਸਰਕਾਰ ਆਂਦੀ ਆ ਤਾਂ ਦੇਸ਼ ਦਾ ਜਿਹੜਾ ਤੱਕ ਲਗਭਗ ਸਾਰਾ ਹੀ ਨਿਜ਼ਾਮ ਜਿਹੜਾ ਬਦਲ ਗਿਆ। ਔਰ ਇਸ ਵੀਡੀਓ ਦੇ ਵਿੱਚ ਇਹਨਾਂ ਨੇ ਬਹੁਤ ਸਾਰੇ ਜਿਹੜੇ ਕਲਿੱਪ ਉਹ ਸ਼ੋਅ ਕੀਤੇ ਜਿਹੜੇ ਕਿ ਬਿਲਕੁਲ ਫੈਕਟਸ ਰੱਖਦੇ ਸੀਗੇ ਕਿ ਜਿਹੜੇ ਲੋਕ ਆ ਉਹ ਖਿਲਾਫ ਸੀਗੇ। ਨਾਲ ਦੀ ਨਾਲ ਇਹਨਾਂ ਨੇ ਇਹ ਵੀ ਸਵਾਲ ਚੁੱਕਿਆ ਵੀ ਭਾਰਤ ਦਾ ਜਿਹੜਾ ਮੀਡੀਆ ਇਹ ਹੋਰ ਗੱਲਾਂ ਨੂੰ ਤਾਂ ਬਹੁਤ ਤੇਜ਼ ਆ, ਹੋਰ ਕੋਈ ਕਵਰੇਜ ਕਰਨੀ ਹੋਵੇ ਤਾਂ ਭੱਜ ਭੱਜ ਜਾਂਦਾ, ਪਰ ਨਾ ਤਾਂ ਇਹ ਕਦੀ ਮਨੀਪੁਰ ਗਿਆ, ਨਾ ਹੀ ਇਸ ਭਾਰਤ ਦੇ ਮੀਡੀਆ ਨੇ ਕਦੀ ਪ੍ਰਧਾਨ ਮੰਤਰੀ ਨੂੰ ਸਵਾਲ ਕੀਤਾ, ਨਾਲ ਹੀ ਕਦੀ ਇਹਨਾਂ ਨੇ ਸਵਾਲ ਨਹੀਂ ਕੀਤਾ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾਂ ਨੂੰ ਵੀ ਜੋ ਦੇਸ਼ ਦੇ ਵਿੱਚ ਹੋ ਰਿਹਾ। ਖੈਰ, ਜਦੋਂ ਇਹ ਵੀਡੀਓ ਰਿਲੀਜ਼ ਹੋ ਗਿਆ, ਮਿਲੀਅਨਸ ਦੇ ਵਿੱਚ ਚਲਾ ਗਿਆ, ਉਸ ਤੋਂ ਬਾਅਦ ਫਿਰ Dhruv Rathi ਨੂੰ ਟਰੋਲ ਕਰਨਾ ਸ਼ੁਰੂ ਕਰ ਦਿੱਤਾ ਲੋਕਾਂ ਨੇ ਔਰ Dhruv Rathi ਨੇ ਹੁਣ ਇਹਦਾ ਜਵਾਬ ਦਿੱਤਾ। ਉਹਨਾਂ ਨੇ ਜਵਾਬ ਦਿੰਦਿਆਂ ਕਿਹਾ ਕਿ ਮੈਂ ਭਾਜਪਾ ਦੀ IT cell ਵਾਲਿਆਂ ਨੂੰ ਇੱਕ ਬੇਨਤੀ ਕਰਦਾ ਕਿ ਤੁਸੀਂ ਮੈਨੂੰ ਟਰੋਲ ਕਰ ਰਹੇ ਹੋ, ਠੀਕ ਹੈ ਵੀ ਤੁਹਾਨੂੰ ਇਹਦੇ ਲਈ ਪੈਸੇ ਦਿੱਤੇ ਜਾਂਦੇ ਆ, ਪਰ ਤੁਸੀਂ ਇੱਕ ਵਾਰ ਮੇਰਾ ਵੀਡੀਓ ਸੁਣੋ ਤਾਂ ਸਹੀ, ਤੁਸੀਂ ਇੱਕ ਵਾਰ ਚੰਗੀ ਤਰ੍ਹਾਂ ਮੇਰਾ ਵੀਡੀਓ ਦੇਖੋ ਤਾਂ ਸਹੀ। ਅਗਰ ਤੁਹਾਨੂੰ ਲੱਗਦਾ ਹੈ ਕਿ ਮੇਰਾ ਵੀਡੀਓ 'ਚ ਕੋਈ ਗਲਤ ਹੈ, ਮੇਰੇ ਫੈਕਟਸ ਦੇ ਵਿੱਚ ਕੋਈ ਕਮੀ ਹੈ, ਮੇਰੀ ਰਿਸਰਚ ਦੇ ਵਿੱਚ ਕੋਈ ਕਮੀ ਹੈ, ਤਾਂ ਮੈਨੂੰ ਦਰੁਸਤ ਕਰ ਦਿਓ। ਤੁਸੀਂ ਮੈਨੂੰ ਗਾਲਾਂ ਕੱਢ ਰਹੇ ਹੋ, ਤੁਸੀਂ ਮੇਰੇ ਬਾਰੇ, ਮੇਰੀ ਵਾਈਫ ਬਾਰੇ ਮਾੜਾ ਚੰਗਾ ਬੋਲ ਰਹੇ ਹੋ, ਉਹ ਤੋਂ ਪਹਿਲਾਂ ਤੁਸੀਂ ਜਰਾ ਮੇਰਾ ਵੀਡੀਓ ਜ਼ਰੂਰ ਦੇਖੋ। ਖੈਰ, ਇਹਦੇ ਨਾਲ ਹੀ ਕੁਝ ਪੱਤਰਕਾਰ, ਜਿਨ੍ਹਾਂ ਨੂੰ ਆਮ ਤੌਰ ਤੇ ਗੋਦੀ ਪੱਤਰਕਾਰ ਵੀ ਕਿਹਾ ਜਾਂਦਾ, ਗੋਦੀ ਮੀਡੀਆ ਵੀ ਕਿਹਾ ਜਾਂਦਾ, ਇਹਨਾਂ ਨੇ ਵੀ Dhruv Rathi ਦੇ ਖਿਲਾਫ ਜਿਹੜਾ ਪੂਰਾ ਮੋਰਚਾ ਖੋਲ੍ਹ ਦਿੱਤਾ ਕਿ ਭਾਈ ਤੂੰ ਸਾਡੇ ਨਾਲ ਆ ਕੇ ਡਿਬੇਟ ਕਰ, ਅਸੀਂ ਤੈਨੂੰ ਫੈਕਟਸ ਦੱਸਦੇ ਹਾਂ।
ਵੀ ਭਾਈ ਸਾਹਿਬ, ਗੱਲ ਤਾਂ ਇਹ ਆ ਵੀ ਜੇ ਫੈਕਟਸ ਇੰਨੇ ਡੁੱਲ ਡੁੱਲ ਪੈਣ ਡਏ ਆ, ਜੇ ਪੱਤਰਕਾਰੀ ਇੰਨੀ ਡੁੱਲ ਡੁੱਲ ਪੈਣ ਡਈ ਆ, ਤਾਂ ਫਿਰ ਉਹ ਅਗਲਾ ਬੰਦਾ ਜਦੋਂ ਬਾਰ-ਬਾਰ ਸਵਾਲ ਚੁੱਕਦਾ, ਫਿਰ ਤੁਸੀਂ ਪ੍ਰਧਾਨ ਮੰਤਰੀ ਹੋਣਾਂ ਨੂੰ ਕਿਉਂ ਨਹੀਂ ਪੁੱਛ ਲੈਂਦੇ ਕਿ ਤੁਹਾਡੇ ਖਿਲਾਫ ਜਿਹੜਾ ਵਾ ਇਦਾਂ ਦਾ ਕੂੜ ਪ੍ਰਚਾਰ ਹੋ ਰਿਹਾ, ਤੁਸੀਂ ਕੁਝ ਕਹਿਣਾ ਚਾਹੋਗੇ? ਆਹ ਅਗਲੇ ਬੰਦੇ ਦੇ ਸਵਾਲ ਹੈ, ਲੋਕ ਜਿਹੜੇ ਆ ਮਿਲੀਅਨਸ 'ਚ ਉਹਨੂੰ ਦੇਖ ਰਹੇ ਆ, ਉਹਨੂੰ ਐਪਰੀਸ਼ੀਏਟ ਕਰ ਰਹੇ ਆ, ਤੁਸੀਂ ਕੁਝ ਕਹਿਣਾ ਚਾਹੋਗੇ? ਹਾਲਾਂਕਿ ਇਹ ਵੀ ਜਵਾਬ ਆ ਸਕਦਾ ਕਿ ਪ੍ਰਧਾਨ ਮੰਤਰੀ Dhruv Rathi ਦਾ ਜਵਾਬ ਕਿਉਂ ਦੇਣ, ਪਰ ਪ੍ਰਧਾਨ ਮੰਤਰੀ ਜਦੋਂ ਮਨ ਕੀ ਬਾਤ ਕਰਦੇ ਆ ਤਾਂ ਉਹਦੇ ਵਿੱਚ ਹੀ ਬਿਆਨ ਕਰ ਦੇਣ ਕਿ ਭਾਈ ਮੇਰੇ ਖਿਲਾਫ ਆਹ ਸਵਾਲ ਖੜੇ ਹੁੰਦੇ ਆ, ਮੈਂ ਇਹਦੇ ਬਾਰੇ ਆਹ ਦੱਸ ਦਿੰਨਾ। ਪਰ ਇਦਾਂ ਕਦੀ ਹੋਇਆ ਹੀ ਨਹੀਂ। ਉਹ ਜਦੋਂ ਵੀ ਮਨ ਕੀ ਬਾਤ ਕਰਦੇ ਆ, ਉਹ ਇੱਕ ਤਰਫਾ ਬਾਤ ਹੁੰਦੀ ਆ, ਉਹ ਉਹੀ ਗੱਲ ਕਰਦੇ ਆ ਜੋ ਉਹਨਾਂ ਨੂੰ ਕਹਿਣੀ ਹੁੰਦੀ ਆ। ਸੁਣਦੇ ਤੇ ਹੈ ਹੀ ਨਹੀਂ ਕਿਸੇ ਦੀ, ਖਾਸ ਕਰਕੇ ਕੋਈ ਵੀ ਸਰਕਾਰ ਜਿਹੜੀ ਆ ਉਹ ਸੁਣਦੀ ਤਾਂ ਹੈ ਹੀ ਨਹੀਂ ਕਿਸੇ ਦੀ। ਸੋ ਕੁੱਲ ਮਿਲਾ ਕੇ ਜਿਹੜਾ Dhruv Rathi ਜਿਹੜਾ ਪੂਰੇ ਫੈਕਟਸ ਲੈ ਨਾਲ ਇਹ ਵੀਡੀਓ ਬਣਾਉਂਦਾ, ਬਹੁਤ ਜ਼ਿਆਦਾ ਟਰੋਲ ਕੀਤਾ ਜਾ ਰਿਹਾ। ਖਾਸ ਤੌਰ ਤੇ ਉਹਨਾਂ ਦੀ ਵਾਈਫ ਨੂੰ ਵੀ ਜਿਹੜਾ ਇਸ ਸਾਰੇ ਮਾਮਲੇ ਦੇ ਵਿੱਚ ਖਿੱਚਿਆ ਜਾ ਰਿਹਾ, ਜਦਕਿ ਉਹਨਾਂ ਦਾ ਲੈਣਾ ਦੇਣਾ ਕੋਈ ਨਹੀਂ। ਉਹ ਬੇਸਿਕਲੀ ਜਰਮਨ ਔਰਤ ਹੈ, ਉਹਨਾਂ ਨੂੰ ਕੁਝ ਨਹੀਂ ਪਤਾ ਵੀ ਭਾਰਤ ਦੇ ਵਿੱਚ ਕੀ ਹੋ ਰਿਹਾ। ਪਰ ਹਾਂ, ਇਹ ਸਾਰਾ ਕੁਝ ਦੇਖ ਕੇ ਜ਼ਰੂਰ ਪਤਾ ਲੱਗੂਗਾ ਵੀ ਭਾਰਤ ਜਿਹੜਾ ਇੱਕ ਕਲਚਰਡ ਮੁਲਕ ਹੈ, ਸੱਭਿਆਚਾਰ ਦੀ ਜਿਹੜੀ ਗਵਾਹੀ ਭਰਦਾ ਮੁਲਕ ਹੈ, ਕਿ ਇੱਥੋਂ ਦੇ ਲੋਕ ਇੰਨੇ ਜਿਹੜੇ ਇਹ ਤੰਗ ਦਿਲੇ ਨੇ ਵੀ ਇਹ ਬਰਦਾਸ਼ਤ ਨਹੀਂ ਕਰ ਸਕ ਰਹੇ। ਔਰ ਕੱਲੇ ਇਹ ਸਵਾਲ ਜਿਹੜੇ Dhruv Rathi ਨੇ ਚੁੱਕੇ ਆ, ਕੱਲਾ Dhruv Rathi ਨਹੀਂ ਚੁੱਕਦਾ, ਆਪੋਜੀਸ਼ਨ ਦੇ ਸਾਰੇ ਲੀਡਰ ਚੁੱਕਦੇ ਆ, ਕੱਲਾ Dhruv Rathi ਨਹੀਂ ਆ। Dhruv Rathi ਤਾਂ ਪਪੂਲਰ ਹੋ ਗਿਆ, ਇਹਨੇ ਵੀਡੀਓ ਬਣਾਤਾ, ਇਹਦੇ ਵੀਡੀਓ ਨੂੰ ਲੋਕਾਂ ਨੇ ਦੇਖ ਲਿਆ, ਇਹ ਤਾਂ ਪਪੂਲਰ ਹੋ ਗਿਆ। ਪਰ ਜਿਹੜੇ ਹੋਰ ਛੋਟੇ ਪੱਤਰਕਾਰ YouTube ਦੇ ਉੱਤੇ ਭਰੇ ਪਏ ਆ ਜਿਹੜੇ ਸਵਾਲ ਚੁੱਕਦੇ ਆ, ਬਸ ਫਰਕ ਇੰਨਾ ਵਾ ਵੀ ਉਹਨਾਂ ਦੇ ਵੀਡੀਓ ਜਿਹੜੇ ਆ ਮਿਲੀਅਨਸ 'ਚ ਨਹੀਂ ਜਾਂਦੇ, ਲੋਕਾਂ ਤੱਕ ਪਹੁੰਚਦੇ ਨਹੀਂ ਆ। ਹੋ ਸਕਦਾ ਇਹਦੇ ਪਿੱਛੇ ਵੀ ਕੋਈ ਟੈਕਨੀਕਲ ਅੜਿੱਕਾ ਹੋਵੇ, ਪਰ ਜਿਸ ਤਰ੍ਹਾਂ Dhruv Rathi ਨੂੰ ਟਾਰਗੇਟ ਕੀਤਾ ਜਾ ਰਿਹਾ, ਇਹ ਬਹੁਤ ਮਾੜੀ ਗੱਲ ਆ। ਔਰ ਨਾਲ ਦੀ ਨਾਲ ਅਗਰ ਤੁਹਾਡੇ ਕੋਲ ਫੈਕਟਸ ਹੈਗੇ ਆ, ਅਗਰ ਤੁਹਾਡੇ ਕੋਲ ਕੋਈ ਪੂਰੇ ਤੱਥ ਹੈਗੇ ਆ ਜਿਹੜਾ ਤੁਹਾਨੂੰ ਲੱਗਦਾ ਵੀ Dhruv Rathi ਨੇ ਪੇਸ਼ ਨਹੀਂ ਕੀਤੇ, ਤਾਂ ਤੁਹਾਨੂੰ ਉਹ ਜਿਹੜੇ ਫੈਕਟਸ ਆ ਉਹ ਪੇਸ਼ ਕਰ ਦੇਣੇ ਚਾਹੀਦੇ, ਬਜਾਏ ਕਿ ਆਪਾਂ ਬੱਚਿਆਂ ਵਾਂਗੂ ਲੜਨ ਲੱਗ ਪਈਏ, ਬਜਾਏ ਕਿ ਇੱਕ ਦੂਜੇ ਨੂੰ ਟਰੋਲ ਕਰੀਏ, ਇੱਕ ਦੂਜੇ ਨੂੰ ਬਿਲੋ ਦਾ ਬੈਲਟ ਜਿਹੜੇ ਆ ਉਹ ਕਮੈਂਟਸ ਕਰੀਏ। ਇਹ ਕੋਈ ਵਧੀਆ ਗੱਲ ਨਹੀਂ ਆ। ਔਰ ਨਾਲ ਦੀ ਨਾਲ ਜੇ ਇੰਨੀ ਦੁਨੀਆ ਨੇ, ਮਿਲੀਅਨਸ ਆਫ ਲੋਕਾਂ ਨੇ, ਕਰੋੜਾਂ ਲੋਕਾਂ ਨੇ Dhruv Rathi ਦਾ ਵੀਡੀਓ ਦੇਖਿਆ, ਪਸੰਦ ਕੀਤਾ, ਤੇ ਕੋਈ ਨਾ ਕੋਈ ਗੱਲਬਾਤ ਤਾਂ ਉਹਨਾਂ ਵੀਡੀਓਜ਼ ਦੇ ਵਿੱਚ ਚੱਜ ਦੀ ਹੋਊਗੀ, ਇਸੇ ਕਰਕੇ ਉਹਨੂੰ ਮਕਬੂਲੀਅਤ ਮਿਲਦੀ ਹੈ।
Subscribe to One India channel and never miss an update.